ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਧੰਨ ਧੰਨ ਸ੍ਰੀ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੇ ਸਬੰਧ ਵਿੱਚ ਸਰਬੱਤ ਸੰਗਤਾਂ ਸਮੂਹ ਜੱਟਪੁਰਾ ਨਗਰ ਦੀ ਸੰਗਤ ਨੇ ਇਕੱਤਰ ਹੋ ਕੇ ਸਤਿਗੁਰ ਦੇ ਅਵਤਾਰ ਦਿਹਾੜੇ ਦੇ ਸਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਸ੍ਰੀ ਜਪਜੀ ਸਾਹਿਬ ਦੇ ਆਰੰਭ ਕਰਵਾਏ ਸਨ, ਜੋ ਕਿ ਦਸ ਜੂਨ ਨੂੰ ਆਰੰਭਤਾ ਹੋਈ, ਗਿਆਰਾਂ ਜੂਨ ਨੂੰ ਮੱਧ ਦੀ ਅਰਦਾਸ ਬੇਨਤੀ ਔਰ ਬਾਰਾਂ ਜੂਨ ਨੂੰ ਭੋਗ ਪਾ ਕੇ ਜੋ ਸਰਬੱਤ ਸੰਗਤਾਂ ਨੇ ਲਾਹੇ ਪ੍ਰਾਪਤ ਕੀਤੇ। ਤਿੰਨੋਂ ਦਿਨ ਬਾਣੀ ਪੜ੍ਹ ਸੁਣ ਕੇ, ਸੇਵਾ ਸਿਮਰਨ ਕਰਕੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਉਪਰੰਤ ਗੁਰੂ ਘਰ ਦੇ ਵਜ਼ੀਰ Bhai Hardeep Singh Khushdil ਤਿੰਨਾਂ ਨੇ ਜੋ ਕਥਾ ਕੀਰਤਨ ਦੇ ਨਾਲ ਸਰਬੱਤ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ, ਇਤਿਹਾਸ ਬਾਣੀ ਬਾਣੇ ਨਾਲ ਜੋੜਿਆ। ਉਪਰੰਤ ਇਸ ਨਗਰ ਦੇ ਬਹੁਤ ਹੀ ਸੁਲਝੇ ਹੋਏ ਵਿਦਵਾਨ ਕਥਾਵਾਚਕ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਗੁਰ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਕੇ ਸਤਿਗੁਰ ਦੇ ਇਤਿਹਾਸ ਤੋਂ ਜਾਣੂ ਕਰਵਾਇਆ, ਉਹ ਗੱਲਾਂ ਦੇ ਪ੍ਰਤੀ ਸੰਗਤਾਂ ਨੂੰ ਗਿਆਨ ਪ੍ਰਦਾਨ ਕੀਤਾ ਜਿਹੜੀਆਂ ਗੱਲਾਂ ਸਤਿਗੁਰ ਦੇ ਸਨਮੁਖ ਸਾਨੂੰ ਜ਼ਰੂਰੀ ਪ੍ਰਾਪਤ ਕਰਨੀਆਂ ਚਾਹੀਦੀਆਂ ਸਨ। ਸੋ ਆਪ ਸੰਗਤਾਂ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਵਧੇਰੇ ਲਾਹੇ ਪ੍ਰਾਪਤ ਕੀਤੇ ਨੇ, ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਆਓ ਇਸ ਪਵਿੱਤਰ ਜੋ ਸਮਾਗਮ ਦੀ ਵਿਚਾਰ ਸੀ, ਉਸ ਪ੍ਰਤੀ ਕੁਝ ਕੁ ਝਲਕੀਆਂ ਆਪਾਂ ਸਰਵਣ ਕਰਨਾ ਕਰੀਏ ਜੀ।
ਸਦਾ ਸ਼ਰਨ ਰਾਮ ਕੀ ਲੇਹੁ।
ਤੇ ਬੈਠ ਕੇ ਸਾਨੂੰ ਦਿਖਾਈ ਕਿ ਹੁਣ ਸਾਨੂੰ ਲੋੜ ਹੈ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਫੌਜਾਂ ਦੀ, ਚੰਗੇ ਘੋੜਿਆਂ ਦੀ, ਸ਼ਸਤਰਾਂ ਦੀ, ਬਹੁਤ ਥੋੜ੍ਹੇ ਸਮੇਂ ਦੇ ਅੰਦਰ, ਕਿਉਂਕਿ ਗੁਰੂ ਨਾਨਕ ਦੇ ਘਰ ਨੂੰ ਕੀ ਔਖਾ ਬਈ, ਜਿਹੜਾ ਆਪ ਹੀ ਪਰਮਾਤਮਾ ਉਹਦਾ ਜੋ ਚਾਹੇ ਉਹ ਕਰਵਾ ਸਕਦਾ। ਦੁਨੀਆ ਦੇ ਅੰਦਰ।
ਇਸ ਸਮਾਗਮ ਦੇ ਵਿੱਚ ਸੰਗਤਾਂ ਨੇ ਪਹੁੰਚ ਕੇ ਇਦਾਂ ਲਾਹੇ ਪ੍ਰਾਪਤ ਕੀਤੇ। ਸਰਬੱਤ ਸੰਗਤ ਦਾ, ਐਨ ਆਰ I Veer, Prabandhak committee ਦਾ ਕੋਟਾਨ ਕੋਟ ਧੰਨਵਾਦ। ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।